ਇਹ ਜਿਹੜਾ ਮਿਸ਼ਨ ਸਟਾਰਟ ਹੋਇਆ ਪੰਜਾਬ ਨੈਸ਼ਨਲ ਬੈਂਕ ਦੁਆਰਾ, ਅੱਜ PNB home loan expo ਪੂਰੇ ਦੇਸ਼ 'ਚ ਲਾਇਆ ਜਾ ਰਿਹਾ ਹੈ ਔਰ ਮੋਗਾ 'ਚ ਪਾਰਟਿਕੂਲਰਲੀ ਅੱਜ ਇੱਥੇ ਆਪਾਂ ਨਿਊ ਓਲਡ ਅਨਾਜ ਮੰਡੀ 'ਚ ਖੜੇ ਹੈਗੇ ਆ। ਇਹ ਮੋਗਾ ਵਾਸੀਆਂ ਵਾਸਤੇ ਬਹੁਤ ਸੁਨਹਿਰਾ ਮੌਕਾ ਹੈ ਕਿ ਆਪਾਂ ਇਹਨਾਂ ਵਾਸਤੇ ਹੋਮ ਲੋਨ ਸਕੀਮ ਜਿਹੜੀ ਲੈ ਕੇ ਆਏ ਆ, ਬੜੇ ਸਸਤੇ ਰੇਟ ਤੇ ਲੈ ਕੇ ਆਏ ਆ। 8.40 ਹੈ। ਐਟ ਪ੍ਰੈਜ਼ੈਂਟਲੀ ਅਸੀਂ ਸਭ ਤੋਂ ਘੱਟ ਰੇਟ ਆਫ ਇੰਟਰਸਟ ਦੇ ਰਹੇ ਹਾਂ ਪੰਜਾਬ ਜਿਹੜੇ ਪਬਲਿਕ ਸੈਕਟਰ ਬੈਂਕ ਦੁਆਰਾ ਦਿੱਤੇ ਜਾ ਰਹੇ ਹੋਮ ਲੋਨ ਹੈ। ਤਾਂ ਇਹਦੇ ਨਾਲ ਨਾਲ ਮਤਲਬ ਇਹ ਵੀ ਦੇਖੀਏ ਕਿ ਆਪਾਂ ਮਤਲਬ ਜਿਹੜਾ ਸਾਡਾ ਸਕੀਮ ਹੈ, ਬਹੁਤ ਹੀ ਇੰਟਰਸਟਿੰਗ ਹੈ ਔਰ ਡਿਫਰੈਂਟ ਹੈ, ਹਰ ਜਨਰੇਸ਼ਨ ਵਾਸਤੇ ਹੈ। ਮਤਲਬ ਜਿਸ ਤਰ੍ਹਾਂ ਯੰਗ ਜਨਰੇਸ਼ਨ ਵਾਸਤੇ ਹੋਮ ਲੋਨ ਸਕੀਮ ਡਿਫਰੈਂਟ ਹੈ, ਓਲਡ ਪਰਸਨ ਵਾਸਤੇ ਵੀ ਡਿਫਰੈਂਟ ਹੈਗੀ ਹੈ। ਮਤਲਬ ਕਈ ਵਾਰ ਹੁੰਦਾ ਹੈ ਕਿ ਹਾਂ ਬਈ, ਇਹ ਸਟਾਰਟਿੰਗ 'ਚ EMI ਜ਼ਿਆਦਾ ਨਹੀਂ ਦੇ ਸਕਦੇ, ਮਤਲਬ ਘੱਟ ਦੇ ਸਕਦਾ, ਉਹਦੀ ਇਨਕਮ ਘੱਟ ਹੈ, ਤਾਂ ਅਸੀਂ ਸਟਾਰਟਿੰਗ 'ਚ EMI ਘੱਟ ਰੱਖਦੇ ਹਾਂ। ਬਾਅਦ 'ਚ ਜਿਸ ਤਰ੍ਹਾਂ ਇਨਕਮ ਵੱਧਦੀ ਰਹਿੰਦੀ ਹੈ, ਉਹਦੀ EMI movement ਹੋਰ ਵੱਧ ਜਾਂਦੀ ਹੈ। ਤਾਂ ਇਸ ਤਰ੍ਹਾਂ ਮਤਲਬ ਅੱਛਾ, ਮਤਲਬ ਹਰ ਤਰ੍ਹਾਂ ਦੀ ਸਕੀਮ ਹੈ ਆਪਣੇ ਕੋਲ।
78,000 ਰੁਪਇਆ ਪਰ ਕਨੈਕਸ਼ਨ ਸਬਸਿਡੀ ਦੇ ਰਹੇ ਆ, ਉਹ 3 ਕਿਲੋ ਵਾਟ ਦਾ ਹੋਵੇ, 10 ਦਾ ਹੋਵੇ, 8 ਦਾ ਹੋਵੇ। ਉਸ ਤੋਂ ਬਾਅਦ ਬਹੁਤ ਹੀ ਆਸਾਨ ਕਿਸ਼ਤਾਂ ਤੇ PNB ਇਹਦੇ ਵਾਸਤੇ ਲੋਨ ਮੁਹੱਈਆ ਕਰਾ ਰਹੀ ਹੈ। 10 ਸਾਲ ਵਾਸਤੇ ਇਹਦੀ ਟਰਮ ਓਵਰ ਲੋਨ ਦੀ। ਜੇ ਕਿਸੇ ਨੇ 3 ਕਿਲੋ ਵਾਟ ਲਵਾਉਣਾ, ਉਹਨੂੰ 10% ਡਾਊਨ ਪੇਮੈਂਟ ਦੇਣੀ ਪੈਣੀ ਹੈ, 4 ਤੋਂ ਲੈ ਕੇ 10 ਤੱਕ 20%। ਇੰਟਰਸਟ ਇਹਦੇ 7 ਤੋਂ 8 ਜੀ ਪਰਸੈਂਟ ਰਿਡਿਊਸਿੰਗ ਹੁੰਦਾ ਵਾ, ਜਿੰਨੀ ਛੇਤੀ ਉਤਾਰ ਦੇਣਗੇ ਉਨਾ ਹੀ ਪੈਣਾ।
ਹੋਰ ਕੀ ਕੀ ਬੈਨੀਫਿਟਸ ਹੈਗੇ ਨੇ ਜੀ?
ਬੈਨੀਫਿਟ ਕੀ ਵਾ, ਬਿਜਲੀ ਦਾ ਬਿੱਲ ਜ਼ੀਰੋ ਹੋ ਜਾਂਦਾ ਲੌਂਗ ਲਾਈਫ ਵਾਸਤੇ ਤੇ ਪਲੱਸ ਫਰੈਂਡਲੀ, ਇਕੋ ਫਰੈਂਡਲੀ ਤਾਂ ਹੈ ਹੀ ਹੈ।
ਆਨਲਾਈਨ ਸਾਡਾ PNB one ਦੇ ਥਰੂ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ? ਤੇ ਬਾਕੀ ਸਾਡੀ ਜਿਹੜੀ PNB India ਦੀ ਸਾਈਟ ਹੈਗੀ ਹੈ, ਉਹਦੇ ਥਰੂ ਆਪਾਂ ਡਿਜੀਟਲ ਹਾਊਸਿੰਗ ਲੋਨ ਕਰ ਸਕਦੇ ਹਾਂ। ਸੈਲਰੀਡ EMPLOYED ਹੈ ਜਾਂ ਉਹਦੀ ITR regularly ਅਗਰ ਉਹ ITR file ਕਰ ਰਿਹਾ ਹੈ ਤੇ ਉਹਦਾ ਪੈਨ ਕਾਰਡ, ਮਤਲਬ ਡਿਜੀਟਲੀ ਆਪਾਂ ਉਹਦੀ ਪੂਰੀ ਜਰਨੀ ਜਿਹੜੀ ਹੈਗੀ ਹੈ ਐਪ ਦੇ ਥਰੂ ਕਰਕੇ ਤੇ ਉਹਨੂੰ ਆਪਾਂ ਸੈਂਕਸ਼ਨ ਦੇ
ਵੀ ਤੁਹਾਡਾ ਮਤਲਬ ਉਹਨੂੰ ਕਸਟਮਰ ਨੂੰ ਬੈਂਕ ਆਉਣ ਦੀ ਲੋੜ ਨਹੀਂ, ਘਰ ਬੈਠ ਕੇ ਸਾਰੀਆਂ
ਮਤਲਬ ਜਿਹੜੀ ਕਸਟਮਰ ਦੀ ਜਰਨੀ ਹੈਗੀ, ਉਹ ਕਸਟਮਰ ਜਿਹੜਾ ਹੈਗਾ ਆਪਣਾ ਘਰੇ ਬੈਠ ਕੇ ਪੂਰੀ ਫੁੱਲਫਿਲ ਕਰ ਸਕਦਾ ਹੈ। ਐਲੀਜੀਬਿਲਿਟੀ ਉਹਨੂੰ ਪਤਾ ਲੱਗ ਜੂਗੀ, ਫਿਰ ਉਹ ਜਿਹੜੀ ਉਹਦੀ ਨੀਅਰ ਬਾਏ ਬ੍ਰਾਂਚ ਹੈਗੀ ਹੈ, ਕਿਉਂਕਿ ਕੁਝ ਡਾਕੂਮੈਂਟੇਸ਼ਨ ਦਾ ਪਾਰਟ ਹੁੰਦਾ ਹੈ, ਜਿਵੇਂ ਕਿ ਵੈਲੂਏਸ਼ਨ ਹੋ ਗਈ, ਵਕੀਲ ਦੀ ਕੋਈ ਰਿਪੋਰਟ ਹੁੰਦੀ ਹੈ, ਉਹ ਜਿਹੜੀਆਂ ਚੀਜ਼ਾਂ ਨੇ ਉਹ ਬ੍ਰਾਂਚ ਦਾ ਤੇ ਐਡਵੋਕੇਟ ਦਾ ਪਾਰਟ ਹੁੰਦਾ ਹੈ। ਉਹਦੇ ਲਈ ਫਿਰ ਇੱਕ ਵਾਰੀ ਉਹਨੂੰ ਜਿਹੜੀ ਉਹਦੀ ਨੀਅਰੈਸਟ ਬ੍ਰਾਂਚ ਉਹਨੂੰ ਪੈਂਦੀ ਹੈ, ਕਨਵੀਨੀਅੰਟ ਹੈ ਉਹਦੇ ਲਈ, ਉਹ ਬ੍ਰਾਂਚ ਉਹ ਸਿਲੈਕਟ ਕਰਕੇ ਉੱਥੇ ਵਿਜ਼ਿਟ ਕਰ ਸਕਦਾ ਹੈ, ਉਹਦਾ ਫਰਦਰ ਪ੍ਰੋਸੈਸ ਉੱਥੇ ਹੋ ਕੇ ਤੇ ਉਹਨੂੰ ਸੈਂਕਸ਼ਨ ਮਿਲ ਜਾਏਗੀ।
ਬੈਂਕਸ ਹੈਗੇ ਨੇ, ਖਾਸ ਕਰਕੇ ਜਿਹੜੇ ਪਹਿਲਾਂ ਨੈਸ਼ਨਲਾਈਜ਼ ਬੈਂਕ ਨੇ, ਉਹਨਾਂ ਵਿੱਚ PNB bank ਦਾ ਆਪਣਾ ਮੁਕਾਮ ਹੈ। ਔਰ ਅੱਜ ਦੀ ਡੇਟ ਵਿੱਚ ਆਪਾਂ ਦੇਖੀਏ ਤਾਂ ਇਹਦੇ ਵਿੱਚ ਕਈ ਬੈਂਕ ਹੋਰ ਵੀ ਮਰਜ ਹੋਏ ਨੇ, ਜਿਵੇਂ OBC ਇਹਦੇ ਵਿੱਚ ਮਰਜ ਹੋ ਗਿਆ। ਔਰ ਮੈਂ ਸਮਝਦਾ ਕਿ PNB bank ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈਗੀ ਹੈ ਜਾਂ PNB bank itself ਹੈਗਾ, ਉਹ ਤੇ ਬੜੀ ਵੱਡੀ ਹਿੰਦੁਸਤਾਨ ਦੀ ਇੱਕ ਰਿਸਪੌਂਸਿਬਿਲਟੀ ਹੈ, ਕਿਉਂਕਿ ਕਿਸੇ ਵੀ ਦੇਸ਼ ਦੀ ਜਿਹੜੀ ਇੱਕ ਜਿਹੜੀ ਆਪਾਂ ਕਹਿੰਦੇ ਆ ਕਿ ਸਟਰਕਚਰ ਹੈਗਾ, ਉਹਦੇ ਵਿੱਚ ਇੱਕ ਜਿਹੜਾ ਇਕਨੋਮਿਕ ਸਟਰਕਚਰ ਹੈਗਾ, ਉਹਦੇ ਵਿੱਚ ਬੈਂਕਾਂ ਦਾ ਬਹੁਤ ਵੱਡਾ ਇੱਕ ਯੋਗਦਾਨ ਹੁੰਦਾ। ਔਰ ਮੈਂ ਸਮਝਦਾ ਹਾਂ ਕਿ PNB ਜਿਹੜਾ ਹੈਗਾ ਬਖੂਬੀ ਉਸ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਐਕਨੋਲਜ ਕਰਦੇ ਹੋਏ ਨਿਭਾ ਰਿਹਾ। ਔਰ PNB ਦੀਆਂ ਬਹੁਤ ਸਾਰੀਆਂ ਓਵਰਸੀਜ਼ ਬ੍ਰਾਂਚਸ ਵੀ ਖੁੱਲੀਆਂ ਨੇ, ਜਿਹਦੇ ਕਰਕੇ ਕਨਵੀਨੀਅੰਟ ਹੁੰਦਾ ਫੰਡਸ ਨੂੰ ਉਧਰੋਂ ਇੱਧਰ ਟ੍ਰਾਂਸਫਰ ਕਰਨਾ ਜਾਂ ਇੱਧਰੋਂ ਉੱਧਰ ਟ੍ਰਾਂਸਫਰ ਕਰਨਾ। ਔਰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਇੱਕ ਡਿਜੀਟਲਾਈਜੇਸ਼ਨ ਹੈਗੀ ਆ, ਜਿਹਦੇ ਵਿੱਚ ਤੁਸੀਂ ਆਨਲਾਈਨ ਟ੍ਰਾਂਜੈਕਸ਼ਨਸ ਕਰਨੀਆਂ ਨੇ, ਆਨਲਾਈਨ ਪੇਮੈਂਟਸ ਕਰਨੀਆਂ ਨੇ, ਆਨਲਾਈਨ ਪੇਮੈਂਟਸ ਰਿਸੀਵ ਕਰਨੀਆਂ ਨੇ, ਚਾਹੇ ਉਹ ਬਾਰਕੋਡ ਦੇ ਥਰੂ ਹੈ, ਚਾਹੇ ਇੰਟਰਨੈਟ ਬੈਂਕਿੰਗ ਦੇ ਥਰੂ ਹੈ, ਉਹਦੇ ਵਿੱਚ ਵੀ ਮੈਂ ਕਹਿੰਦਾ PNB ਜਿਹੜਾ ਹੈਗਾ ਉਹ ਇੱਕ ਅਗਰਿਮ ਭੂਮਿਕਾ ਜਿਹੜੀ ਹੈਗੀ ਆ ਉਹ ਨਿਭਾ ਰਿਹਾ। ਔਰ ਉਮੀਦ ਕਰਦੇ ਹਾਂ ਕਿ ਜਿਹੜੇ ਇੱਦਾਂ ਦੇ ਮੇਲੇ ਆ ਉਹ ਲੋਕਾਂ ਨੂੰ ਜਾਗਰੂਕ ਕਰਦੇ ਆ, ਕਿਉਂਕਿ ਬੜਾ ਹੀ ਕੰਪੀਟੀਟਿਵ ਰੇਟ ਦੇ ਉੱਤੇ ਇੰਟਰਸਟ ਰੇਟ ਜਿਹੜਾ ਹੈਗਾ ਬੜਾ ਕੰਪੀਟੀਟਿਵ ਹੈ ਔਰ ਉਹਦੇ ਤੇ ਲੋਕਾਂ ਨੂੰ ਇੱਕ ਸੁਖਾਲਾ ਜਿਹੜਾ ਫਾਈਨਾਂਸ ਮੁਹੱਈਆ ਕਰਾਉਣਾ ਤਾਂ ਕਿ ਉਹ ਆਪਣਾ ਬਿਜ਼ਨਸ ਜਿਹੜਾ ਹੈਗਾ ਇੱਕ ਪੂਰੀ ਗ੍ਰੈਵਿਟੀ ਦੇ ਨਾਲ ਖੁੱਲ੍ਹ ਕੇ ਕਰ ਸਕਣ। ਕਿਸੇ ਵੀ ਕੰਟਰੀ ਦੇ ਵਿੱਚ ਜਿਹੜੀ ਇੰਡਸਟਰੀਅਲਾਈਜੇਸ਼ਨ ਹੈ ਜਾਂ ਐਗਰੀਕਲਚਰ ਹੈ ਜਾਂ ਉਹਦੀ ਇੱਕ ਜਿਹੜੀ ਆਪਾਂ ਕਹਿੰਦੇ ਆ ਕਿ ਇੱਕ ਸੈਮੀ ਇੰਡਸਟਰੀ ਸਰਕਲ ਹੈਗਾ, ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੇਨ ਰਿਕੁਆਇਰਮੈਂਟ ਹੈਗੀ ਆ ਉਹ ਇਲੈਕਟ੍ਰਿਸਿਟੀ ਦੀ ਹੈ। ਇਲੈਕਟ੍ਰਿਸਿਟੀ ਜਿਹੜੀ ਹੈਗੀ ਆ ਅਨਫੋਰਚੂਨਟਲੀ ਸਾਡੇ ਕੋਲੇ ਅੱਜ ਵੀ ਬਹੁਤ ਹਿੱਸਿਆਂ ਦੇ ਵਿੱਚ ਡੈਫੀਸਿਟ ਦੇ ਵਿੱਚ ਆ। ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਕੰਟਰੀ, ਹਾਲਾਂਕਿ ਪੰਜਾਬ ਸੂਬਾ ਤਾਂ ਫਿਰ ਵੀ ਇੱਕ ਅਗਰਣੀ ਸੂਬਾ ਹੈਗਾ ਔਰ ਸ਼ੁਰੂ ਤੋਂ ਖੁਸ਼ਹਾਲ ਹੈ, ਔਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਪਾਵਰ ਕੱਟ ਨੂੰ ਆਪਣੇ ਜਿਹੜੇ ਇਨਵਰਟਰਸ ਹੈਗੇ ਆ ਜਾਂ ਜਨਸੈਟਸ ਹੈਗੇ ਆ ਉਹਨਾਂ ਨਾਲ ਰਿਕਵਰ ਕਰ ਲੈਂਦੇ ਆ, ਪਰ ਰੈਸਟ ਆਫ ਜਿਹੜੀਆਂ ਅਦਰ ਸਟੇਟਸ ਹੈਗੀਆਂ ਕੰਟਰੀ ਦੀਆਂ ਉਹਦੇ ਵਿੱਚ ਨੋ ਡਾਊਟ ਇੱਕ ਬਹੁਤ ਵੱਡਾ ਚੈਲੰਜ ਆ। ਔਰ ਜਿਹੜੀ ਇਲੈਕਟ੍ਰਿਸਿਟੀ ਆ ਉਹਦੇ ਵਿੱਚ ਅਸੀਂ ਨਾ ਸਿਰਫ ਸੋਲਰ ਸਿਸਟਮ ਦੇ ਨਾਲ ਵਿੰਡ ਮਿਲਸ ਹੈਗੀਆਂ ਨੇ ਸਾਡੀਆਂ, ਸੋਲਰ ਸਿਸਟਮ ਹੈਗਾ ਔਰ ਹੋਰ ਕੁਝ ਟੈਕਨੀਕਸ ਹੈਗੀਆਂ ਨੇ ਜਿਨ੍ਹਾਂ ਨਾਲ ਅਸੀਂ ਉਹਦੀ ਜਿਹੜੀ ਹੈਗੀ ਹੈ ਇੱਕ ਭਰਪਾਈ ਕਰ ਸਕਦੇ ਹਾਂ। ਮੈਂ ਸਮਝਦਾ ਕਿ ਜਿਹੜੀ ਐਗਜ਼ਾਮਪਲ ਲੈਣੀ ਚਾਹੀਦੀ ਹੈ ਸਾਨੂੰ ਉਹ ਕੈਨੇਡਾ ਤੋਂ ਲੈਣੀ ਚਾਹੀਦੀ ਹੈ। ਕੈਨੇਡਾ ਨੇ ਸਭ ਤੋਂ ਪਹਿਲਾਂ ਸੋਲਰ ਸਿਸਟਮ ਦੇ ਵਿੱਚ ਇਨ ਐਂਡ ਆਊਟ ਮੀਟਰ ਲਗਾਏ। ਨਹੀਂ ਤਾਂ ਪਹਿਲਾਂ ਕੀ ਹੁੰਦਾ ਸੀ, ਸੋਲਰ ਸਿਸਟਮ ਦੇ ਵਿੱਚ ਤੁਹਾਨੂੰ ਬੈਟਰੀਜ਼ ਰੱਖਣੀਆਂ ਪੈਂਦੀਆਂ ਸੀ, ਬੈਟਰੀ ਚਾਰਜ ਹੁੰਦੀਆਂ ਸੀ, ਉਹ ਬੜਾ ਐਕਸਪੈਂਸਿਵ ਪ੍ਰੋਜੈਕਟ ਹੁੰਦਾ ਸੀ। ਪਰ ਹੁਣ ਕੀ ਹੈ, ਹੁਣ ਜਦੋਂ ਸੋਲਰ ਸਿਸਟਮ ਤੁਸੀਂ ਰੂਫ ਤੇ ਲਗਾ ਦਿੰਦੇ ਹੋ ਤੇ ਉਹ ਜਿਹੜਾ ਪ੍ਰੋਡਕਸ਼ਨ ਹੈਗੀ ਹੈ ਉਹ ਆਟੋਮੈਟਿਕਲੀ ਤੁਹਾਡੇ ਅਕਾਊਂਟ 'ਚ ਕ੍ਰੈਡਿਟ ਹੋਈ ਜਾਂਦੀ ਹੈ। ਉਹੀ ਵਾਇਰਸ ਜਿਹੜੀਆਂ ਨੇ ਇਲੈਕਟ੍ਰਿਸਿਟੀ ਲੈ ਕੇ ਆ ਰਹੀਆਂ ਨੇ, ਉਹੀ ਵਾਇਰ ਜਿਹੜੀਆਂ ਇਲੈਕਟ੍ਰਿਸਿਟੀ ਲੈ ਕੇ ਜਾ ਰਹੀਆਂ।
ਪਰ ਸਰ ਪਹਿਲਾ ਪਹਿਲਾ ਸਕੂਲ
ਮੇਰਾ ਪਹਿਲਾ ਸਕੂਲ ਸੀ ਜਦੋਂ ਅਸੀਂ 58 ਕਿਲੋ ਵਾਟ ਦਾ ਉੱਥੇ ਸੋਲਰ ਲਾਇਆ ਸੀ ਔਰ ਮੈਂ ਇੱਥੇ ਸਾਰੇ ਬੰਦਿਆਂ ਨੂੰ ਜਿਹੜੇ ਕਿ PNB ਨਾਲ ਐਸੋਸੀਏਟਡ ਆ, ਜਿਹੜੇ ਇੱਥੇ ਆਪਣਾ ਸੋਲਰ ਦੀ ਸਟਾਲ ਲਾ ਕੇ ਬੈਠੇ ਹੋਏ ਆ, ਔਰ ਮੈਂ ਉਹਨਾਂ ਨੂੰ ਕਮਿਟ ਵੀ ਕੀਤੀ ਬਾਕੀ ਜਿਹੜੇ ਮੇਰੇ ਸਕੂਲ ਹੈਗੇ ਨੇ ਮੈਂ ਉਹਨਾਂ ਵਿੱਚ ਇਹਦੇ ਵਿੱਚ ਐਨਹਾਂਸ ਕਰਨਾ ਸਕੂਲ ਦੇ।
ਸ਼ੁਰੂਆਤ ਮੋਗਾ ਦੇ ਵਿੱਚ।
ਆਨਰੇਬਲ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਕਿਹਾ ਕਿ ਹਿੰਦੁਸਤਾਨ ਦੇ ਵਿੱਚ 2 ਕਰੋੜ ਘਰਾਂ ਦੀ ਹਜੇ ਵੀ ਕਮੀ ਹੈਗੀ ਆ ਔਰ ਐਕਨੋਲਜ ਕਰ ਰਹੇ ਹੋ ਹਰ ਸਾਲ ਉਹ ਇੱਕ ਗਰੀਬ ਪਰਿਵਾਰਾਂ ਨੂੰ ਫ੍ਰੀ ਜਿਹੜੇ ਹੈਗੀ ਆ ਗ੍ਰਾਂਟ ਦੇ ਕੇ ਔਰ ਨਵੇਂ ਘਰ ਬਣਾ ਕੇ, ਜੇ ਤੁਸੀਂ ਪਿੱਛੇ ਹੁਣੇ ਦੇਖਿਆ ਕਿ ਦਿੱਲੀ ਵਿੱਚ ਵੀ ਉਹਨਾਂ ਨੇ ਇੱਕ ਕਾਫੀ ਕੁਆਂਟਮ ਦੇ ਵਿੱਚ ਘਰ ਜਿਹੜੇ ਡਿਸਟ੍ਰੀਬਿਊਟ ਕੀਤੇ ਆ। ਔਰ ਮੈਂ ਸਮਝਦਾ ਕਿ ਇਸ ਤੋਂ ਇਲਾਵਾ ਜਿਹੜੇ ਬੈਂਕਿੰਗ ਸੈਕਟਰਸ ਹੈਗੇ ਆ ਜਿਨ੍ਹਾਂ ਵਿੱਚ ਇੱਕ ਸੁਖਾਵਾਂ ਰੇਟ ਆਫ ਇੰਟਰਸਟ, ਜਿਹੜਾ ਘੱਟ ਰੇਟ ਆਫ ਇੰਟਰਸਟ ਦੇ ਉੱਤੇ ਜਿਹੜਾ ਲੋਨ ਮੁਹੱਈਆ ਕਰਾਇਆ ਜਾਣਾ, ਉਹ ਵੀ ਇੱਕ ਮਤਲਬ ਜਿਹੜਾ ਹੈਗਾ ਘਰ ਦੀ ਜਿਹੜੀ ਹੈਗੀ ਆ ਪੂਰਤੀ ਕਰਦਾ।
ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੈਗੇ ਨੇ ਜਿਹੜੇ ਕਿ ਸਾਡੇ ਸਮਕਾਲੀ ਨੇ, ਮੀਨ ਸਾਡੇ ਨਾਲ ਹੀ ਪੈਦਾ ਹੋਏ, ਸਾਡੇ ਨਾਲ ਹੀ ਇਸ ਦੁਨੀਆ 'ਚ ਰੁਖਸਤੀ ਕਰਨਗੇ, ਪਰ ਅਨਫੋਰਚੂਨਟਲੀ ਉਹਨਾਂ ਕੋਲੇ ਉਹ ਮੌਕਾ ਨਹੀਂ ਮਿਲਦਾ ਜਾਂ ਉਹ ਘਰ ਜਿਹੜੀ ਹੈਗੀਆਂ ਕੀਮਤਾਂ ਲੈਣ ਦੀਆਂ ਜ਼ਿਆਦਾ ਮਹਿੰਗੀਆਂ ਹੋ ਗਈਆਂ ਨੇ, ਕੰਸਟਰਕਸ਼ਨ ਮਹਿੰਗੀ ਹੋ ਗਈ ਆ। ਸੋ ਉਸ ਚੀਜ਼ ਦੀ ਭਰਪਾਈ ਜਿਹੜੀ ਹੈ, ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਉਹਦੇ ਵਿੱਚੋਂ ਵੀ ਰਾਹਤ ਮਿਲਦੀ ਆ ਔਰ ਬੈਂਕਸ ਵੀ ਜੇ ਇੱਕ ਸੁਹਾਵਾਂ ਜਿਹੜਾ ਰੇਟ ਆਫ ਇੰਟਰਸਟ ਮੁਹੱਈਆ ਕਰਾਉਂਦੇ ਨੇ, ਖਾਸ ਕਰਕੇ ਜਿਵੇਂ ਪੀਐਨਬੀ ਕਰਵਾ ਰਿਹਾ, ਤੇ ਮੈਂ ਸਮਝਦਾ ਕਿ ਲੋਕਾਂ ਨੂੰ ਉਹਦਾ ਜਿਹੜਾ ਲਾਹਾ ਲੈਣਾ ਚਾਹੀਦਾ।
चौधरी।
धर्मवीर जी, जैसा कि आज पूरे हिंदुस्तान में एक्सपो लगाया जा रहा है पीएनबी की तरफ से, मोगा में भी लगाया, पहुंचे हो, तो क्या क्या फैसिलिटी यहाँ पे दी जा रही है आम लोगों को?
ये जो अभी एक्सपो लगाया है, ये अभी 7-8 तारीख को हमारा होम लोन एक्सपो है। इसमें होम लोन के साथ साथ हम सोलर पावर का जो लोन है उस पर भी फोकस कर रहे हैं, जिसमें आपको 78,000 रुपये तक का सब्सिडी मिल रहा है और 10 मेगावाट तक का आप इसमें लगा सकते हैं। इसके अलावा हम इसमें आपको हमारा डिजिटल का जो है वो भी शोकेस कर रहे हैं कि बैंक ने अभी 105 से ज़्यादा डिजिटल जर्नीज लॉन्च की हैं और ऐसा करने वाला पंजाब नेशनल बैंक भारत का एकमात्र बैंक है और अभी हम प्राइवेट बैंक से ज़्यादा अच्छे से डिजिटल ऑफरिंग्स दे रहे हैं।
तो अगर हम होम लोन की बात करें, इसके ऊपर कितना रेट ऑफ इंटरेस्ट है और कैसे इसको लिया जा सकता है?
होम लोन हमारा अभी 8.40 के रेट पे है, मिनिमम जो रेट है। और इसके अलावा आप होम लोन डिजिटल जर्नी के थ्रू भी ले सकते हैं। आप बिना ब्रांच विजिट किए होम लोन का सैंक्शन लेटर डिजिटली भी प्राप्त कर सकते हैं।
तो लोगों को क्या मैसेज दे रहे हैं आप पीएनबी के बैंक?
देखो, अब हम मोगा में खड़े हैं, तो मोगा के अंदर पंजाब नेशनल बैंक क्या है ये बताना तो बेमानी होगा। ये बैंक जो है, ये पंजाब नेशनल बैंक, जिसमें पंजाब का नाम ही अपने आप है, ये देश का भी दूसरा सबसे बड़ा बैंक है पब्लिक सेक्टर बैंक्स में। पंजाब नेशनल बैंक आपका अपना बैंक है, आप आइए और अपनी सारी सुविधाओं का जो भी बैंक दे रहा है उसका लाभ उठाइए।
ज़्यादातर लोगों को डॉक्यूमेंट की नहीं मालूम पड़ता था कौन कौन सा डॉक्यूमेंट चाहिए, तो क्या आप लोगों को जानकारी दे सकते भी होम लोन के लिए क्या डॉक्यूमेंट चाहिए और सोलर के लिए क्या डॉक्यूमेंट चाहिए?
देखो, होम लोन के लिए आपको जो डॉक्यूमेंट चाहिए वो आपका पहला तो है कि आपका इनकम टैक्स रिटर्न चाहिएगा। उसके अलावा प्रॉपर्टी के पेपर आप ब्रांच में जमा करवा सकते हैं और उसके बेसिस पे ही आपकी इनकम एलिजिबिलिटी देखते हुए आपको होम लोन का अमाउंट बता दिया जाएगा।